Punjab ਦੇ ਵਿੱਚ ਲੁਧਿਆਣਾ ਵੈਸਟ ਦੀਆਂ ਚੋਣਾਂ ਨੂੰ Punjab ਦੇ ਸੈਮੀਫਾਈਨਲ ਦੇ ਵਜੋਂ ਵੇਖਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਸਾਰੀਆਂ ਹੀ ਧਿਰਾਂ ਨੇ ਆਪਣੇ ਪਪੂਲਰ ਚਿਹਰਿਆਂ ਨੂੰ ਉਤਾਰਿਆ ਹੈ। ਹਰ ਧਿਰ ਦਾ ਜ਼ੋਰ ਅੱਡੀ ਚੋਟੀ ਦਾ ਲੁਧਿਆਣਾ ਵੈਸਟ ਦੀਆਂ ਚੋਣਾਂ ਦੇ ਵਿੱਚ ਲੱਗਿਆ ਹੈ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਧੁਰੰਦਰਾਂ ਨੇ ਆ ਕੇ ਚੋਣ ਪ੍ਰਚਾਰ ਕੀਤਾ ਹੈ। ਪਰ ਇੱਥੇ ਦੇ ਹਾਲਾਤ, ਇੱਥੋਂ ਦੇ ਸਮੀਕਰਨ ਬਦਲਦੇ ਜਾ ਰਹੇ ਨੇ। ਦੋ ਦਿਨਾਂ ਬਾਅਦ ਇਸ ਦਾ ਨਤੀਜਾ ਆ ਜਾਣਾ ਹੈ ਕਿ ਆਖਰਕਾਰ ਕਿਸ ਦੇ ਹੱਕ ਦੇ ਵਿੱਚ ਜਨਤਾ ਨੇ ਆਪਣਾ ਫਤਵਾ ਸੁਣਾਇਆ ਹੈ। ਪਰ ਦੂਜੇ ਪਾਸੇ ਜੋ ਕੁਝ ਚੋਣ ਪ੍ਰਚਾਰ ਦੇ ਦਰਮਿਆਨ ਹੋਇਆ, ਜੋ ਕੁਝ ਚੋਣ ਜਾਬਤੇ ਤੋਂ ਬਾਅਦ ਹੋਇਆ, ਜਾਂ ਕਹਿ ਦਈਏ ਕਿ ਜੋ ਕੁਝ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਹੋਇਆ, ਉਸ ਸਭ ਦੇ ਉੱਤੇ ਜੇਕਰ ਨਿਗਾਹ ਮਾਰਦੇ ਹਾਂ ਤਾਂ ਇਹ ਲੋਕਤੰਤਰ ਦੇ ਵਿੱਚੋਂ ਵੱਡੀਆਂ ਘਟਨਾਵਾਂ ਵੇਖੀਆਂ ਜਾਂਦੀਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਡੱਲਾ ਸਾਹਿਬ, ਸਵਾਗਤ ਹੈ ਜੀ।
ਸਵਾਗਤ ਹੈ ਜੀ, thank you, thank you.
Dalla ਸਾਹਿਬ, ਜਿਸ ਤਰੀਕੇ ਦੇ ਨਾਲ ਲਗਾਤਾਰ ਚੋਣਾਂ Punjab ਦੇ ਵਿੱਚ ਬਹੁਤ ਹੋਈਆਂ, ਬਹੁਤ ਚੋਣਾਂ ਦੇ ਵਿੱਚ ਬਹੁਤ ਤਰ੍ਹਾਂ ਦੀ ਸਵਾਲ ਉੱਠਦੇ ਨੇ ਵਿਰੋਧੀ ਧਿਰਾਂ ਦੇ ਉੱਤੇ ਵੀ ਜਾਂ ਸੱਤਾ ਧਿਰ ਦੇ ਉੱਤੇ ਵੀ। ਇਸ ਵਾਰ ਦੀ ਚੋਣ ਦੇ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ, ਪਹਿਲਾਂ ਤਾਂ ਚੋਣ ਪ੍ਰਚਾਰ ਨੂੰ ਕਿੱਦਾਂ ਵੇਖਦੇ ਹੋ? ਕਿਉਂਕਿ ਇਸ ਵਾਰ ਖਾਸੀਅਤ ਰਹੀ ਕਿ ਇਸ ਚੋਣ ਪ੍ਰਚਾਰ ਦੇ ਵਿੱਚ ਨਾ ਤੇ ਲੁਧਿਆਣਾ ਦੇ ਵਿੱਚ ਕਿਸੇ ਦਿੱਗਜ ਦੀ ਫੋਟੋ ਨਜ਼ਰ ਆਈ ਪੋਸਟਰਾਂ ਦੇ ਉੱਤੇ, ਨਾ ਤੇ ਕਾਂਗਰਸ ਦੇ ਪੋਸਟਰਾਂ ਤੇ ਨਾ ਤਾਂ ਕਾਂਗਰਸ ਪ੍ਰਧਾਨ ਦੀ ਫੋਟੋ ਨਜ਼ਰ ਆਈ, ਨਾ ਕਾਂਗਰਸ ਦੇ ਕਿਸੇ ਵੱਡੇ ਲੀਡਰ ਦੀ ਫੋਟੋ ਨਜ਼ਰ ਆਈ। ਪਰ ਇਸੇ ਤਰੀਕੇ ਨਾਲ ਰਿਹਾ ਕਿ ਆਮ ਆਦਮੀ ਪਾਰਟੀ ਦੇ ਕਈ ਪੋਸਟਰਾਂ ਦੇ ਉੱਤੇ ਕੈਂਡੀਡੇਟ ਤੱਕ ਦੀ ਫੋਟੋ ਨਜ਼ਰ ਨਹੀਂ ਆਈ। ਸਭ ਤੋਂ ਪਹਿਲਾਂ ਇਹਨੂੰ ਕਿਵੇਂ ਵੇਖਦੇ ਹੋ ਜੋ ਲੁਧਿਆਣੇ 'ਚ ਹੋਇਆ?
ਦੇਖੋ, ਇੱਕ ਗੱਲ ਤਾਂ ਬਹੁਤ ਸਾਫ਼ ਹੈ ਕਿ ਜਿਹੜਾ ਚੋਣ ਪ੍ਰਚਾਰ ਸੀ ਇਸ ਵਾਰ ਲੁਧਿਆਣਾ ਜ਼ਿਮਨੀ ਚੋਣ ਦਾ, ਉਸ ਚੋਣ ਪ੍ਰਚਾਰ ਦੇ ਖਤਮ ਹੋਣ ਤੋਂ ਬਾਅਦ ਵੀ ਜਦੋਂ ਮੌਕਾ ਹੁੰਦਾ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਦਾ, ਔਰ ਅਖੀਰ 'ਚ ਜਿਹੜੀ ਤਸਵੀਰ ਸਾਹਮਣੇ ਆਈ ਕਿ ਰਾਸ਼ਨ ਵੰਡਿਆ ਜਾ ਰਿਹਾ ਹੈ, ਸੂਟ ਵੰਡੇ ਜਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਪਹਿਲਾਂ ਇਹ ਚੀਜ਼ਾਂ ਥੋੜ੍ਹੀਆਂ ਲੁਕ ਛਿਪ ਕੇ ਹੁੰਦੀਆਂ ਸੀ, ਪਹਿਲਾਂ ਇੰਨੀਆਂ ਖੁੱਲ੍ਹ ਕੇ ਇਹ ਗੱਲਾਂ ਨਹੀਂ ਸੀ ਆਉਂਦੀਆਂ। ਕਿਹਾ ਜਾਂਦਾ ਸੀ ਕਿ ਚੋਣਾਂ ਦੀ ਰਾਤ ਤੋਂ ਇੱਕ ਰਾਤ ਪਹਿਲਾਂ ਕੁਝ ਕੈਂਡੀਡੇਟ ਨੇ ਜਿਹੜੇ ਉਹ ਪੈਸੇ ਦੀ ਦੁਰਵਰਤੋਂ ਕਰਦੇ ਨੇ, ਉਹ ਰਾਸ਼ਨ ਵੰਡਦੇ ਨੇ, ਚੁੱਪ ਚਪੀਤੇ ਸੂਟ ਵੰਡਦੇ ਨੇ। ਪਰ ਇਸ ਵਾਰ ਤਾਂ ਦਿਨ ਦੀਆਂ ਤਸਵੀਰਾਂ ਨੇ, ਮਤਲਬ ਦਿਨ ਦਿਹਾੜੇ ਸੂਟ ਵੰਡੇ ਗਏ, ਦਿਨ ਦਿਹਾੜੇ ਰਾਸ਼ਨ ਵੰਡਿਆ ਗਿਆ। ਔਰ ਇਹ ਨਵੀਂ ਤਸਵੀਰ, ਔਰ ਮੈਂ ਦੇਖ ਰਿਹਾ ਸੀ ਕਈ ਜਗ੍ਹਾ ਕਿ ਇਲਜ਼ਾਮ ਸੱਤਾਧਾਰੀਆਂ ਤੇ ਲੱਗਿਆ ਕਿ ਸੱਤਾਧਾਰੀ ਧਿਰ ਦੇ ਵੱਲੋਂ ਇਹ ਕੰਮ ਕੀਤਾ ਗਿਆ। ਇਹ ਆਪਣੇ ਆਪ 'ਚ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਸ਼ਰੇਆਮ ਸੂਟ ਵੰਡੇ ਜਾਣਾ, ਰਾਸ਼ਨ ਦਾ ਟਰੱਕ ਰੋਕਿਆ ਲੋਕਾਂ ਨੇ। ਇੱਕ ਜਗ੍ਹਾ ਮੈਂ ਦੇਖਿਆ ਉੱਥੇ ਕਾਂਗਰਸ ਦੇ ਕੈਂਡੀਡੇਟ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਪਤਨੀ ਉੱਥੇ ਸੀ ਤੇ ਉਹ ਪੁਲਿਸ ਵਾਲਿਆਂ ਨੂੰ ਕਹਿ ਰਹੀ ਸੀ ਕਿ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੂੰ ਇੱਥੇ ਬੁਲਾਇਆ ਜਾਵੇ, ਇਹ ਕਿਹਨੇ ਭੇਜਿਆ ਟਰੱਕ ਜਿਹਦੇ ਵਿੱਚ ਰਾਸ਼ਨ ਹੈ। ਇਹ ਬੜੀ ਚਿੰਤਾਜਨਕ ਗੱਲ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਵੀ ਔਰ Punjab ਦੀਆਂ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਵੀ। ਦੇਖੋ, ਹਜੇ ਤੱਕ Punjab ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਸੀ ਉਹਨਾਂ ਦੇ ਵਿੱਚ ਕਦੀ ਉਸ ਇਸ ਪੱਧਰ ਦੇ ਉੱਤੇ ਹਿੰਸਾ, ਮਨਮੁਟਾਵ ਜਾਂ ਝੜਪਾਂ ਇਸ ਪੱਧਰ ਤੇ ਨਹੀਂ ਸੀ ਪੰਜਾਬ ਦੇ ਵਿੱਚ ਅਸੀਂ ਤਵੱਕੋ ਕਰਦੇ ਕਿ ਹੋਣਗੀਆਂ, ਪਰ ਪੰਜਾਬ 'ਚ ਵੀ ਇਹ ਚੀਜ਼ਾਂ ਦਿਖਣ ਲੱਗ ਗਈਆਂ। ਮੈਨੂੰ ਇਹ ਲੱਗਦਾ ਕਿ ਜਿਵੇਂ ਦਿੱਲੀ 'ਚ ਵੀ ਅਸੀਂ ਦੇਖਿਆ ਸਤਾਈ ਦੀਆਂ ਚੋਣਾਂ ਦੇ ਵਿੱਚ ਖੂਬ ਲੜਾਈ ਝਗੜੇ ਹੋਏ, ਸੋ ਮੈਨੂੰ ਲੱਗਦਾ ਪੰਜਾਬ ਦੀਆਂ ਸਤਾਈ ਦੀਆਂ ਚੋਣਾਂ 'ਚ ਵੀ ਜਿਸ ਤਰ੍ਹਾਂ ਦੀ ਸਿਆਸਤ ਵੈਰ ਵਿਰੋਧ ਵਾਲੀ ਬਣ ਗਈ, ਇੱਕ ਪਾਸੇ ਆਮ ਆਦਮੀ ਪਾਰਟੀ, ਇੱਕ ਪਾਸੇ ਬੀਜੇਪੀ, ਇੱਕ ਪਾਸੇ ਕਾਂਗਰਸ, ਇਹ ਕੋਈ ਸਿਹਤਮੰਦ ਦ੍ਰਿਸ਼ ਨਹੀਂ ਬਣੇ।
ਹੂੰ ਪਟੇਲ ਸਾਹਿਬ,
ਚੋਣ ਪ੍ਰਚਾਰ ਦੇ ਦੌਰਾਨ ਜਿਹੜੀ ਤੁਸੀਂ ਪੋਸਟਰਾਂ ਦੀ ਗੱਲ ਕੀਤੀ, ਇਹ ਤਾਂ ਸੀਗਾ ਜਿਹੜਾ ਜ਼ਾਬਤੇ ਜਿਸ ਤਰ੍ਹਾਂ ਨਾਲ ਤੋੜਿਆ ਗਿਆ। ਫਿਰ ਪਾਰਟੀਆਂ ਦੇ ਵਿੱਚ ਜਿਸ ਤਰ੍ਹਾਂ ਦੀ ਸਿਆਸਤ, ਜਿਵੇਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਕਈ ਪੋਸਟਰਾਂ ਤੇ ਫੋਟੋ ਨਹੀਂ ਸੀ। ਪੋਲੀਟੀਕਲ ਪਾਰਟੀਆਂ ਜਿਹੜੇ ਵੱਡੇ ਚਿਹਰੇ ਨੇ, ਜਿਵੇਂ bhagwant mann ਹੈ ਜਾਂ ਅਰਵਿੰਦ ਕੇਜਰੀਵਾਲ ਹੈ, ਆਮ ਆਦਮੀ ਪਾਰਟੀ ਖਾਸ ਤੌਰ ਤੇ ਇਹਨਾਂ ਦੋਵੇਂ ਵੱਡੇ ਚਿਹਰਿਆਂ ਦੇ ਦਮ ਦੇ ਉੱਤੇ ਅੱਗੇ ਵਧ ਰਹੀ ਸੀ। ਕਈ ਜਗ੍ਹਾ ਇਹਨਾਂ ਦੋਹਾਂ ਦੇ ਚਿਹਰੇ ਲੱਗੇ ਤਾਂ ਕਿ ਲੋਕ ਇਹਨਾਂ ਦੋਹਾਂ ਨੂੰ ਚੁਣਨ ਦੇ ਨਾਤੇ, ਇਹਨਾਂ ਨੂੰ ਤਾਕਤ ਦੇਣ ਦੇ ਨਾਤੇ ਵਿਧਾਨ ਸਭਾ ਦੇ ਵਿੱਚ ਕੈਂਡੀਡੇਟ ਨੂੰ ਵੋਟ ਪਾਉਣ ਜਾਣ। ਇਸੇ ਤਰ੍ਹਾਂ ਕਾਂਗਰਸ ਫੁੱਟ ਅਸੀਂ ਵੇਖੀ, ਕਾਂਗਰਸ ਵਾਲੇ ਪਾਸੇ ਬਹੁਤ ਸਾਰੇ ਪੋਸਟਰ ਲੱਗੇ ਜਿੱਥੇ ਭਾਰਤ ਭੂਸ਼ਣ ਆਸ਼ੂ ਨੇ ਨਾ ਕਾਂਗਰਸ ਦੇ ਪ੍ਰਧਾਨ ਦੀ ਫੋਟੋ ਲਾਈ ਪੰਜਾਬ ਵਾਲੇ ਦੀ, ਨਾ ਲੀਡਰ ਆਫ ਆਪੋਜੀਸ਼ਨ ਦੀ। ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਕਿ ਇੱਕ ਪਾਰਟੀ ਦੇ ਸੂਬੇ ਪ੍ਰਧਾਨ ਨੇ ਖੁੱਲ੍ਹ ਕੇ ਪ੍ਰਚਾਰ ਨਹੀਂ ਕੀਤਾ, ਕੈਂਡੀਡੇਟ ਉਹਨੂੰ ਖੁੱਲ੍ਹ ਕੇ ਪ੍ਰਚਾਰ 'ਚ ਸੱਦਣ ਨੂੰ ਤਿਆਰ ਨਹੀਂ ਸੀ ਜਾਂ ਉਹ ਆਇਆ ਨਹੀਂ, ਹੁਣ ਰੱਬ ਜਾਣਦਾ। ਪਰ ਕਾਂਗਰਸ ਦੀ ਇਸ ਤਰ੍ਹਾਂ ਦੀ ਫੁੱਟ ਹੈ ਜਿਹੜੀ, ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀ ਤੇ ਭਰਮ ਭੁਲੇਖੇ ਵਾਲੀ ਸਥਿਤੀ ਪੈਦਾ ਕਰਦੀ ਰਹੀ ਇਹਨਾਂ ਪੂਰੀਆਂ ਚੋਣਾਂ ਦੇ ਵਿੱਚ। ਔਰ ਇਹ ਹੁਣ ਅਗਰ ਸਤਾਈ ਦਾ ਮੁੱਢ ਹੈ ਗਗਨ ਜੀ, ਤੇ ਫਿਰ ਕੀ ਸਤਾਈ 'ਚ ਵੀ ਇਹ ਸਾਰਾ ਕੁਝ ਦਿਖੂਗਾ? ਇਹ ਗੱਲ ਚਿੰਤਾ ਵਾਲੀ ਬਣੀ।
ਹੂੰ ਪਟੇਲ ਸਾਹਿਬ, ਜਿਸ ਤਰੀਕੇ ਦੇ ਨਾਲ ਪੰਜ ਮੀਟਰ ਕੱਪੜੇ ਵਾਲੀ ਸਿਆਸਤ ਚੱਲੀ ਹੈ ਕਿ ਸੂ ਕਹਿੰਦੇ ਸੂਟਾਂ ਵਾਲਾ ਬਦਲਾਅ, ਜਿਵੇਂ ਤੁਸੀਂ ਸ਼ਬਦ ਵਰਤਿਆ ਸੀ ਕਿ ਸੂਟਾਂ ਵਾਲਾ ਬਦਲਾਅ ਜਿਹੜਾ ਚੱਲਿਆ, ਇਸ ਬਦਲਾਅ ਨੇ ਕਿਤੇ ਨਾ ਕਿਤੇ ਇਹਨਾਂ ਚੋਣਾਂ 'ਚ ਇਹ ਤਾਂ ਵਿਖਾ ਦਿੱਤਾ ਕਿ ਇਹ ਚੋਣਾਂ ਜਿਹੜੀਆਂ ਨੇ ਹਰ ਇੱਕ ਧਿਰ ਦੇ ਲਈ ਵਕਾਰ ਦਾ ਸਵਾਲ ਸੀ। ਇਹ ਹਰ ਇੱਕ ਦੇ ਲਈ ਅੱਡੀ ਚੋਟੀ ਦਾ ਜ਼ੋਰ ਲੱਗਿਆ, ਜੀ ਤੋਂ ਜੋ ਸਰਿਆ, ਜਿਹਨੇ ਜੋ ਕਰਨਾ ਉਹਨੇ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਭੂਸ਼ਣ ਆਸ਼ੂ ਹੋਣਾਂ ਦੀ ਪਤਨੀ ਵੇਖਿਆ ਕਿ ਉਹ ਲਗਾਤਾਰ ਕੱਲ੍ਹ ਰਾਤ ਤੋਂ ਰੋਡ ਦੇ ਉੱਤੇ ਨਜ਼ਰ ਆਏ, ਕੋਈ ਸਕੂਟਰੀ ਜਾ ਰਹੀ ਹੈ, ਕੋਈ ਗੱਡੀ ਜਾ ਰਹੀ ਹੈ, ਹਰ ਇੱਕ ਚੀਜ਼ ਦੀ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਵੀ ਲਗਾਤਾਰ ਉਹ ਇਹਨਾਂ ਨੇ ਇੱਥੋਂ ਤੱਕ ਕਿ ਜਿਹੜਾ ਜਿੱਥੇ ਵੋਟ ਪੋਲ ਹੋ ਰਹੀ ਸੀ ਪੋਲਿੰਗ ਬੂਥ ਦੇ ਅੰਦਰ ਸਿਕਿਉਰਿਟੀ ਤੱਕ ਜਿਹੜੀ ਸੰਜੀਵ ਅਰੋੜਾ ਹੋਣਾਂ ਦੇ ਅੰਦਰ ਨਹੀਂ ਜਾਣ ਦਿੱਤੀ, ਉਹਨਾਂ ਨੇ ਉੱਥੇ ਖੜ੍ਹ ਕੇ ਮੂਹਰੇ ਸਿਕਿਉਰਿਟੀ ਰੋਕੀ। ਤਾਂ ਇਸ ਚੋਣ ਨੂੰ ਇਹ ਤਾਂ ਮੰਨੀਏ ਕਿ ਵਕਾਰ ਦੀ ਚੋਣ ਸੀ ਸਾਰੀਆਂ ਧਿਰਾਂ ਦੇ ਲਈ।
ਦੇਖੋ, ਸਭ ਤੋਂ ਜ਼ਿਆਦਾ ਇਹ ਜਿਹੜੀ ਵਕਾਰ ਦੀ ਗੱਲ ਹੈ ਉਹ ਹੈਗੀ ਭਾਰਤ ਭੂਸ਼ਣ ਆਸ਼ੂ ਦੀ। ਉਹ ਕਿਉਂ? ਉਹ ਇਸ ਕਰਕੇ ਵੀ ਇੱਕ ਤਾਂ ਆਮ ਆਦਮੀ ਪਾਰਟੀ ਨੇ ਉੱਤੇ ਪਰਚੇ ਪੁਰਚੇ ਦਿੱਤੇ ਸੀ। ਭਾਰਤ ਭੂਸ਼ਣ ਆਸ਼ੂ ਕਹਿ ਰਿਹਾ ਕਿ ਮੈਨੂੰ ਸਾਰਿਆਂ ਚੋਂ ਕਲੀਨ ਚਿੱਟਾਂ ਮਿਲ ਗਈਆਂ ਤੇ ਮੈਂ ਅਦਾਲਤਾਂ ਚੋਂ ਪਰਚੇ ਰੱਦ ਹੋਏ। ਤੇ ਆਮ ਆਦਮੀ ਪਾਰਟੀ ਲਈ ਇਸ ਕਰਕੇ ਵਕਾਰ ਦੀ ਸੀਟ ਹੈ ਕਿ ਦਿੱਲੀ 'ਚ ਜਿਹੜੀ ਹਾਰ ਹੋਈ ਆਮ ਆਦਮੀ ਪਾਰਟੀ ਦੀ, ਉਸ ਤੋਂ ਬਾਅਦ ਅਗਰ ਲੁਧਿਆਣਾ ਦੀ ਇਹ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਹਾਰ ਗਈ ਤੇ ਸਿਆਸੀ ਤੌਰ ਤੇ ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੀ ਸਿਆਸੀ ਤੌਰ ਤੇ ਜਾਨ ਕੱਢ ਦੇਣੀ। ਜੇ ਕਿਤੇ ਆਮ ਆਦਮੀ ਪਾਰਟੀ ਇਹ ਚੋਣ ਹਾਰ ਗਈ ਤੇ ਫਿਰ ਜਦੋਂ ਤੱਕ ਕੋਈ ਅਗਲੀ ਜ਼ਿਮਨੀ ਚੋਣ ਨਹੀਂ ਆਉਂਦੀ, ਆਮ ਆਦਮੀ ਪਾਰਟੀ ਉਹ ਚੋਣ ਨਹੀਂ ਜਿੱਤਦੀ, ਤਦ ਤੱਕ ਆਮ ਆਦਮੀ ਪਾਰਟੀ ਤੇ ਹਾਰ ਦਾ ਠੱਪਾ ਲੱਗਿਆ ਰਹਿਣਾ ਵੀ ਇਹ ਜ਼ਿਮਨੀ ਚੋਣ ਹਾਰ ਗਏ, ਸਤਾਈ ਕਿੱਥੋਂ ਜਿੱਤਣਗੇ। ਕਿਉਂਕਿ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਗਗਨ ਜੀ ਕਿ ਜ਼ਿਮਨੀ ਚੋਣ ਸਰਕਾਰ ਜਿੱਤਦੀ ਹੈ, ਭਾਵੇਂ ਸਰਕਾਰਾਂ ਕੋਈ ਵੀ ਹਥਕੰਡਾ ਵਰਤਣ, ਮਸ਼ੀਨਰੀ ਵਰਤਣ। ਦੇਖੋ, ਜਿਵੇਂ ਮੈਂ ਕਿਹਾ ਵੀ ਇਹ ਸੂਟਾਂ ਵਾਲਾ ਬਦਲਾਅ ਨਵਾਂ ਹੀ ਦੇਖਿਆ ਵੀ ਐਡੀ ਸੂਟਾਂ ਦੀ ਲੋੜ ਨਹੀਂ ਸੀ। ਸਾਡੇ ਲੋਕ ਨੇ ਜਿਹੜੇ ਉਹ ਸਮਰੱਥ ਨੇ, ਤੇ ਜਦੋਂ ਸੂਟ ਵੰਡੇ ਜਾਂਦੇ ਹੋਣ ਤੇ ਕਈ ਵਾਰੀ ਸਾਡੀਆਂ ਮਾਤਾਵਾਂ ਭੈਣਾਂ ਸ਼ੁਗਲ ਮੇਲੇ 'ਚ ਹੀ ਉਹ ਸੂਟ ਲੈ ਲੈਂਦੀਆਂ ਨੇ, ਉਹਨਾਂ ਨੂੰ ਕੋਈ ਐਡੀ ਲੋੜ ਨਹੀਂ ਹੁੰਦੀ, ਉਹ ਹੱਕ ਆਪਣੇ ਹੱਕ ਦੇ ਮਿਹਨਤ ਦੀ ਕਮਾਈ ਦੇ ਵਿੱਚੋਂ ਹੀ ਸੂਟਾਂ ਸੂਟ ਵਗੈਰਾ ਉਹ ਲੈਂਦੀਆਂ। ਪਰ ਕਿਉਂਕਿ ਇੱਕ ਧਾਰਨਾ ਬਣ ਗਈ ਲੋਕਾਂ 'ਚ ਕਿ ਜੇ ਕੋਈ ਪੋਲੀਟੀਕਲ ਪਾਰਟੀ ਸੂਟ ਵੰਡਦੀ ਹੈ, ਰਾਸ਼ਨ ਵੰਡਦੀ ਹੈ ਤੇ ਲੈ ਲਓ, ਕਿਉਂ? ਲੋਕਾਂ 'ਚ ਧਾਰਨਾ ਇਹ ਬਣ ਗਈ ਕਿ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਸੂਟ ਰਾਸ਼ਨ ਵੰਡਦੀਆਂ ਨੇ ਤੇ ਸਾਡੇ ਖੂਨ ਪਸੀਨੇ ਦੀ ਕਮਾਈ ਚੋਂ ਹੀ ਇਹਨਾਂ ਨੇ ਪੈਸਾ ਇਕੱਠਾ ਕੀਤਾ, ਉਹਦੇ ਚੋਂ ਹੀ ਵੰਡ ਰਹੀਆਂ ਨੇ। ਸੋ ਇਸ ਕਰਕੇ ਲੋਕਾਂ ਨੂੰ ਹੁਣ ਅਗਰ ਕੋਈ ਕੈਂਡੀਡੇਟ ਸੂਟ ਵੰਡਦਾ ਹੈ, ਰਾਸ਼ਨ ਵੰਡਦਾ ਹੈ, ਤੇ ਲੋਕਾਂ ਨੂੰ ਬਦਨਾਮੀ ਨਹੀਂ ਲੱਗਦੀ। ਲੋਕਾਂ ਨੂੰ ਇਹ ਲੱਗਦਾ ਵੀ ਇਹ ਸਾਡਾ ਪੈਸਾ ਹੀ ਇਹਨਾਂ ਨੇ ਕਮਾਇਆ, ਭਾਵੇਂ ਕਰਪਸ਼ਨ ਨਾਲ ਕਮਾਇਆ, ਭਾਵੇਂ ਜਿਵੇਂ ਮਰਜ਼ੀ ਕਮਾਇਆ, ਭਾਵੇਂ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਚੂਨੇ ਲਾਏ, ਤੇ ਇਹ ਸਾਡੇ ਪੈਸੇ ਦੀਆਂ ਚੀਜ਼ਾਂ ਹੀ ਸਾਡੇ ਕੋਲੇ ਮੁੜ ਕੇ ਆ ਰਹੀਆਂ ਨੇ। ਸੋ ਜਿਹੜਾ ਇਹ ਸੂਟ ਕਲਚਰ ਪ੍ਰਚਾਰ ਚ ਆ ਗਿਆ, ਸੂਟਾਂ ਵਾਲਾ ਬਦਲਾਅ, ਮੈਨੂੰ ਲੱਗਦਾ ਇਹ ਸਤਾਈ ਤੱਕ ਇਹ ਸੂਟਾਂ ਵਾਲਾ ਬਦਲਾਅ ਅਗਰ ਨਾ ਜਿਤਾ ਸਕਿਆ, ਅਗਰ ਆਮ ਆਦਮੀ ਪਾਰਟੀ ਨਾ ਜਿੱਤੀ, ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਮੰਨਦੇ ਨਹੀਂ ਵੀ ਅਸੀਂ ਸੂਟ ਵੰਡੇ ਆ, ਇਹ ਕੋਈ ਨਹੀਂ ਮੰਨਦਾ ਹੁੰਦਾ ਸੰਦੀਪ ਜੀ, ਇਹ ਤਾਂ ਹੁਣ ਰੱਬ ਹੀ ਜਾਣੇ ਕੌਣ ਸੂਟ ਵੰਡ ਗਿਆ ਭਾਈ, ਕਿਤੇ ਕੋਈ ਇਹੋ ਜਿਹਾ ਤਾਂ ਨਹੀਂ ਵੰਡ ਗਿਆ ਜਿਹੜਾ ਚੋਣ ਹੀ ਨਾ ਲੜਦਾ ਹੋਵੇ। ਹੁਣ ਇਸ ਵਕਾਰ ਦਾ ਸਵਾਲ ਸਭ ਤੋਂ ਵੱਧ ਆਮ ਆਦਮੀ ਪਾਰਟੀ ਔਰ ਭਾਰਤ ਭੂਸ਼ਣ ਆਸ਼ੂ, ਇਹਨਾਂ ਦੋਨਾਂ ਲਈ ਹੈ, ਔਰ ਤੀਸਰੇ ਨੰਬਰ ਤੇ sukhbir ਲਈ। ਪਰ ਆਸ਼ੂ ਲਈ ਜ਼ਿਆਦਾ ਕਿਉਂ? ਕਿਉਂਕਿ ਆਸ਼ੂ ਇੱਕ ਤਰੀਕੇ ਨਾਲ ਕਾਂਗਰਸ punjab ਦੇ ਪ੍ਰਧਾਨ ਨੂੰ ਚੁਣੌਤੀ ਦੇ ਕੇ ਚੋਣ ਲੜ ਰਿਹਾ ਸੀ ਵੀ ਮੈਨੂੰ ਲੋੜ ਨਹੀਂ, ਜੇ ਲੋੜ ਹੋ ਤਾਂ ਮੈਂ ਸੱਦ ਲਵਾਂ। ਹਾਲਾਂਕਿ ਜਿੱਦਣ ਕਾਗਜ਼ ਭਰਨੇ ਸੀ ਉਦੋਂ ਜ਼ਰੂਰ ਰਾਜਾ ਵੜਿੰਗ ਆਏ, ਔਰ ਪ੍ਰਭਾਰੀ ਭੂਪੇਸ਼ ਬਘੇਲ ਜਿਸ ਦਿਨ ਪ੍ਰੈਸ ਕਾਨਫਰੰਸ ਕਰ ਰਹੇ ਸੀ ਲੁਧਿਆਣੇ, ਕਾਂਗਰਸ ਦਾ ਪ੍ਰਭਾਰੀ ਪ੍ਰੈਸ ਕਾਨਫਰੰਸ ਕਰ ਰਿਹਾ, ਉਹ ਚ ਸੂਬੇ ਦਾ ਪ੍ਰਧਾਨ ਵੀ ਹੈ, ਲੀਡਰ ਆਫ ਓਪੋਜੀਸ਼ਨ ਵੀ ਹੈ, ਉਹਦੇ ਚ ਕੈਂਡੀਡੇਟ ਹੈ ਨਹੀਂ। ਤੁਸੀਂ ਵੇਖੋ, ਭਾਰਤ ਭੂਸ਼ਣ ਆਸ਼ੂ ਨਹੀਂ ਬੈਠਾ, ਕਾਂਗਰਸ ਦੀ ਦੂਜੀ ਲੀਡਰਸ਼ਿਪ ਆਸ਼ੂ ਲਈ ਵੋਟ ਮੰਗ ਕੇ ਗਈ, ਜਦ ਕਿ ਆਸ਼ੂ ਨਾ ਪ੍ਰਤਾਪ ਬਾਜਵਾ ਨਾ ਵੜਿੰਗ ਇਕੱਠੇ ਨਹੀਂ ਦੇਖ ਰਹੇ। ਸੋ ਇਹ ਸਭ ਤੋਂ ਵੱਧ ਵਕਾਰ ਦੀ ਸੀਟ ਭਾਰਤ ਭੂਸ਼ਣ ਆਸ਼ੂ ਲਈ ਹੈ। ਜੇ ਭਾਰਤ ਭੂਸ਼ਣ ਆਸ਼ੂ ਹਾਰ ਗਿਆ, ਮੈਂ ਜੇ ਕਹਿ ਰਿਹਾ, ਜੇ ਭਾਰਤ ਭੂਸ਼ਣ ਆਸ਼ੂ ਹਾਰ ਗਿਆ ਤੇ ਭਾਰਤ ਭੂਸ਼ਣ ਆਸ਼ੂ ਦੇ ਦੁਬਾਰਾ ਪੈਰ ਲੱਗਣੇ ਇਸ ਹਲਕੇ 'ਚ ਬੜੇ ਔਖੇ ਹੋ ਜਾਣਗੇ। ਜੇ ਜਿੱਤ ਗਿਆ ਤੇ ਫਿਰ ਕਾਂਗਰਸ 'ਚ ਭਾਰਤ ਭੂਸ਼ਣ ਆਸ਼ੂ ਨੇ ਇੱਕ ਵੱਡੇ ਲੀਡਰ ਦੇ ਤੌਰ ਤੇ ਉੱਭਰਨਾ, ਤੇ ਫਿਰ ਇਹ ਤੁਸੀਂ ਗੱਲ ਮੰਨ ਲਓ ਕਿ ਭਾਰਤ ਭੂਸ਼ਣ ਆਸ਼ੂ punjab ਕਾਂਗਰਸ ਦਾ ਅਗਲਾ ਪ੍ਰਧਾਨ ਹੋਊਗਾ, ਤੇ ਫਿਰ ਚੰਨੀ ਵੀ ਸਪੋਰਟ ਕਰੂਗਾ ਤੇ ਰਾਣਾ ਗੁਰਜੀਤ ਵੀ ਸਪੋਰਟ ਕਰੂਗਾ। ਇਹ ਜਿੱਤ ਹਾਰ ਸਭ ਤੋਂ ਵੱਧ ਵਕਾਰ ਦਾ ਸਵਾਲ ਭਾਰਤ ਭੂਸ਼ਣ ਆਸ਼ੂ ਲਈ ਹੈ। ਇਸੇ ਕਰਕੇ ਉਹਨਾਂ ਦੇ ਸਾਥੀ, ਉਹਨਾਂ ਦੇ ਦੋਸਤ, ਉਹਨਾਂ ਦੀ ਪਤਨੀ, ਉਹ ਵੀ ਲਗਾਤਾਰ ਦਿਨ ਰਾਤ ਉਹਨਾਂ ਨੇ ਇੱਕ ਕੀਤੀ ਇਸ ਚੋਣ ਦੇ ਵਿੱਚ। ਭਾਰਤ ਭੂਸ਼ਣ ਆਸ਼ੂ ਦਾ ਦਾਅਵਾ ਵੀ ਕਮਜ਼ੋਰ ਨਹੀਂ। ਕਿਉਂ? ਕਿਉਂਕਿ ਇਹ ਹਲਕੇ 'ਚ ਕਈ ਵਾਰ ਕਾਂਗਰਸ ਜਿੱਤੀ ਹੈ, ਔਰ ਅਗਰ ਸੱਤਾ ਦੇ ਖਿਲਾਫ ਐਂਟੀ ਇਨਕੰਬੈਂਸੀ ਹੋਵੇ, ਜਿਹੜੀ ਕਿਸੇ ਹੱਦ ਤੱਕ ਥੋੜੀ ਬਹੁਤੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਕਿਉਂਕਿ ਜਿਹੜਾ ਉਹਨਾਂ ਦਾ ਕੈਂਡੀਡੇਟ ਹੈ ਸੰਜੀਵ ਅਰੋੜਾ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਕਰਤਾਰ ਸਿੰਘ ਸਰਾਭਾ ਦਾ ਨਾਮ ਭੁੱਲ ਗਿਆ ਔਰ ਇਹ ਲੋਕਾਂ 'ਚ ਖੂਬ ਚਰਚਾ ਰਹੀ। ਬਹੁਤ ਸਾਰੇ ਹੋਰ ਫੈਕਟਰ ਨੇ ਆਮ ਆਦਮੀ ਪਾਰਟੀ ਦੇ ਐਂਟੀ ਇਨਕੰਬੈਂਸੀ ਦੇ। ਮੁਲਾਜ਼ਮਾਂ ਨੇ ਬਹੁਤ ਵਿਰੋਧਤਾ ਕੀਤੀ ਆ। ਤੁਸੀਂ ਵੇਖੋ, ਕਈ ਸਰਕਾਰੀ ਮੁਲਾਜ਼ਮਾਂ ਨੂੰ ਹਜੇ ਤੱਕ ਤਨਖਾਹ ਨਹੀਂ ਮਿਲੀ, ਵੋਟਾਂ ਵੀ ਪੈ ਹਟੀਆਂ। ਇਹ ਫੈਕਟਰ ਨੇ। ਆਮ ਆਦਮੀ ਪਾਰਟੀ ਲਈ ਵਕਾਰ ਦਾ ਸਵਾਲ ਇਸ ਕਰਕੇ ਹੈ ਕਿ ਅਗਰ ਆਮ ਆਦਮੀ ਪਾਰਟੀ ਇਹ ਚੋਣ ਹਾਰ ਗਈ ਤੇ ਫਿਰ ਵਿਰੋਧੀ ਧਿਰਾਂ ਨੇ, ਭਾਵੇਂ ਕਾਂਗਰਸ 'ਚ ਫੁੱਟ ਹੈ, sukhbir badal ਦੀ ਪਾਰਟੀ 'ਚ ਫੁੱਟ ਹੈ, sukhbir badal ਲਈ ਵਕਾਰ ਇਸ ਰੂਪ 'ਚ ਹੈ ਕਿ ਉਹ ਪਹਿਲਾਂ ਤਾਂ ਜ਼ਮਾਨਤ ਬਚਾਵੇ, ਦਸ ਹਜ਼ਾਰ ਬਹੱਤਰ ਵੋਟਾਂ ਤੋਂ ਵੱਧ ਵੋਟਾਂ ਲੈ ਕੇ ਜਾਵੇ sukhbir Singh badal ਦਾ ਧੜਾ, ਕਿਉਂਕਿ ਬਾਈ 'ਚ ਇਹਨਾਂ ਨੂੰ ਇੰਨੀਆਂ ਕੁ ਮਿਲੀਆਂ ਸੀ, ਚੌਵੀ 'ਚ ਤਾਂ ਮੈਨੂੰ ਲੱਗਦਾ ਇੰਨੀਆਂ ਵੀ ਨਹੀਂ ਮਿਲੀਆਂ ਹੋਣਗੀਆਂ, ਉਹਦਾ ਮੇਰੇ ਕੋਲ ਅੰਕੜਾ ਨਹੀਂ ਹੈਗਾ ਅਨਫੋਰਚੂਨੇਟਲੀ। ਪਰ ਜੇ sukhbir ਇਹ ਸੀਟ 'ਚ ਚੰਗੀ ਪਰਫਾਰਮੈਂਸ ਕਰ ਜਾਂਦਾ ਜਾਂ ਜਿਤਾ ਜਾਂਦਾ, ਉਹ ਵੀ ਫਿਰ akali dal ਦਾ ਵੱਡਾ ਹੀਰੋ ਬਣ ਜਾਊਗਾ। ਉਂਝ ਜੇ ਮੈਂ ਪਰਉਪਕਾਰ ਸਿੰਘ ਘੁੰਮਣ ਦੀ ਗੱਲ ਕਰਾਂ, ਜਿਹੜਾ ਕੈਂਡੀਡੇਟ ਹੈ akali dal ਦਾ, ਉਹ ਸਿਆਣੇ ਵਕੀਲ ਹੈ, ਉਸ ਬੰਦੇ ਦਾ ਆਪਣਾ ਆਧਾਰ ਹੈ, ਪਰ ਵੋਟ ਕਿੰਨੀ ਪੈਂਦੀ akali dal ਨੂੰ, ਇਹ ਮਾਇਨੇ ਰੱਖਦਾ।
ਪਰ ਡੱਲਾ ਸਾਹਿਬ, ਇਹ ਸਾਰੇ ਦੇ ਵਿਚਕਾਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜੋ ਕੁਝ ਹੁਣ ਤੱਕ ਇਸ ਦੀਆਂ ਸਾਰੀਆਂ ਚੋਣਾਂ ਦੇ ਵਿੱਚ ਰਿਹਾ, ਚਾਹੇ ਉਹ ਪਰਉਪਕਾਰ ਘੁੰਮਣ ਹੁਣੀ ਹੋਣ ਜਾਂ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਉਹ ਹੋਣ, ਕਿਉਂਕਿ ਕੁਝ ਅਜਿਹੀਆਂ ਧਿਰਾਂ ਸੀ ਜਿਹੜੀਆਂ ਧਿਰਾਂ ਦਾ ਕਿਹਾ ਜਾ ਰਿਹਾ ਸੀ ਕਿ ਧਿਰਾਂ ਆਪ ਮੁਕਾਬਲਾ ਬਹੁਤ ਵੱਡਾ ਦੇਣਗੀਆਂ, ਪਰ ਮੈਨੂੰ ਲੱਗਦਾ ਕਿ ਬੀਜੇਪੀ ਮੁਕਾਬਲਾ ਦੇਣ ਦੀ ਸਥਿਤੀ 'ਚ ਆਉਣ ਦੀ ਬਜਾਏ ਲੇਟ ਹੋ ਗਈ, ਕਿਉਂਕਿ ਬੀਜੇਪੀ ਨੇ ਕੈਂਡੀਡੇਟ ਬਹੁਤ ਨਜ਼ਦੀਕ ਆ ਕੇ ਅਨਾਉਂਸ ਕੀਤਾ। ਲਗਾਤਾਰ ਜਿਹੜੀਆਂ ਚਰਚਾਵਾਂ ਸੀ ਪਹਿਲਾਂ ਜਾਂ ਕਿਹਾ ਜਾ ਰਿਹਾ ਸੀ ਕਿ ਕੋਈ ਫਿਲਮੀ ਕੈਂਡੀਡੇਟ ਉਤਾਰਿਆ ਜਾਊਗਾ ਕਿ ਜਾਂ ਕੋਈ ਬਾਹਰੀ punjab ਦੇ ਵਿੱਚੋਂ ਕੈਂਡੀਡੇਟ ਲਿਆ ਕੇ ਉਤਾਰਿਆ ਜਾਊ। ਜੇ ਲੁਧਿਆਣੇ ਦੇ ਕੈਂਡੀਡੇਟ ਦੇਣਾ ਸੀ, ਲੱਗਦਾ ਇਹ ਤਾਂ ਤੁਸੀਂ ਮੰਨਦੇ ਹੋ ਕਿ ਇਸ ਚੀਜ਼ ਦਾ ਨੁਕਸਾਨ ਬੀਜੇਪੀ ਨੂੰ ਹੋਏਗਾ ਕਿ ਕੈਂਡੀਡੇਟ ਬਹੁਤ ਲੇਟ ਉਤਾਰਿਆ ਗਿਆ ਮੈਦਾਨ ਦੇ ਵਿੱਚ?
ਨਹੀਂ, ਦੇਖੋ, ਬੀਜੇਪੀ ਨੇ ਕੈਂਡੀਡੇਟ ਤਾਂ ਲੇਟ ਉਤਾਰਿਆ, ਪਰ ਮੈਂ ਬੀਜੇਪੀ ਨੂੰ ਦੌੜ ਤੋਂ ਬਾਹਰ ਨਹੀਂ ਮੰਨਦਾ। ਇਸ ਕਰਕੇ ਜਿਹੜੀਆਂ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਈਆਂ, ਬੀਜੇਪੀ ਨੂੰ ਸਭ ਤੋਂ ਵੱਧ ਪੰਤਾਲੀ ਹਜ਼ਾਰ ਵੋਟ ਪਈ ਸੀ। ਦੂਸਰੇ ਨੰਬਰ ਤੇ ਕਾਂਗਰਸ ਰਾਜਾ ਵੜਿੰਗ ਨੂੰ ਤੀਹ ਹਜ਼ਾਰ ਵੋਟ ਪਈ ਸੀ। ਆਮ ਆਦਮੀ ਪਾਰਟੀ ਨੂੰ ਸਿਰਫ ਬਾਈ ਹਜ਼ਾਰ ਵੋਟਾਂ ਪਈਆਂ। ਔਰ ਇਸ ਵਾਰ ਅਗਰ ਬੀਜੇਪੀ ਕਾਡਰ ਵੋਟ ਬੀਜੇਪੀ ਦਾ ਬੀਜੇਪੀ ਨੂੰ ਪਾ ਗਿਆ, ਕਾਡਰ ਦੀ ਵੋਟ ਬੀਜੇਪੀ ਨੂੰ ਮਿਲ ਗਈ ਔਰ ਆਮ ਆਦਮੀ ਪਾਰਟੀ ਦੀ ਐਂਟੀ ਇਨਕੰਬੈਂਸੀ ਉਸੇ ਤਰ੍ਹਾਂ ਦੀ ਰਹੀ ਜਿਵੇਂ ਲੋਕ ਸਭਾ ਚੋਣਾਂ 'ਚ ਸੀ, ਮਤਲਬ ਅਗਰ ਆਮ ਆਦਮੀ ਪਾਰਟੀ ਬਾਈ ਤੋਂ ਉੱਪਰ ਵੱਧ ਗਈ, ਜਿੱਤਣ ਦੀ ਪੋਜੀਸ਼ਨ 'ਚ ਨਾ ਹੋਈ, ਤੇ ਫਿਰ ਮੁਕਾਬਲਾ ਕਾਂਗਰਸ ਔਰ ਬੀਜੇਪੀ ਦਾ ਬਣਨਾ। ਮੇਰਾ ਇਹ ਮੰਨਣਾ ਹੈ ਕਿ ਹਾਲ ਦੀ ਘੜੀ ਵੀ ਅਸੀਂ ਮੁਕਾਬਲਾ ਤਿਕੋਣਾ ਮੰਨ ਰਹੇ ਹਾਂ, ਪਰ ਜਿੱਤ ਕੋਈ ਵੀ ਪਾਰਟੀ ਸਕਦੀ ਹੈ।
ਹੂੰ
ਮੈਂ akali dal ਨੂੰ ਜਿੱਤ ਦੀ ਦੌੜ 'ਚ ਤਾਂ ਨਹੀਂ ਮੰਨਦਾ, ਪਰ ਜਿੱਤ ਦੀ ਦੌੜ ਦੇ ਵਿੱਚ ਮੇਰੀ ਨਜ਼ਰ ਮੁਤਾਬਕ ਭਾਰਤ ਭੂਸ਼ਣ ਆਸ਼ੂ ਔਰ ਬੀਜੇਪੀ ਪਹਿਲਾਂ ਨੇ ਆਮ ਆਦਮੀ ਪਾਰਟੀ। ਜਿੱਤਣ ਨੂੰ ਆਮ ਆਦਮੀ ਪਾਰਟੀ ਜਿੱਤ ਜੇ, ਪਰ ਉਹਦੀ ਸੰਭਾਵਨਾ ਮੈਨੂੰ ਘੱਟ ਇਸ ਕਰਕੇ ਲੱਗਦੀ ਹੈ ਕਿ ਐਂਟੀ ਇਨਕੰਬੈਂਸੀ ਅਗਰ ਕੰਮ ਕਰ ਗਈ, ਲੋਕਾਂ ਨੇ ਆਹ ਫੈਕਟਰ ਨੂੰ ਪਾਸੇ ਰੱਖਤਾ ਜੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਲੋ ਇਹਨਾਂ ਦਾ ਐਮਐਲਏ ਚੁਣ ਲਓ, ਅਗਰ ਲੋਕਾਂ ਨੇ ਆਹ ਫੈਕਟਰ ਨੂੰ ਸਾਈਡ ਤੇ ਰੱਖਤਾ, ਫਿਰ ਮੁਕਾਬਲਾ ਬੀਜੇਪੀ ਔਰ ਕਾਂਗਰਸ ਚ ਇੱਥੇ ਬਣੂ ਔਰ ਤੁਸੀਂ ਬੀਜੇਪੀ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਬਟ ਸਾਹਿਬ
ਹੁਣ ਮੈਂ ਤੁਹਾਨੂੰ ਦੋ ਕਾਰਨ ਦੱਸਦਾ।
ਹੂੰ
ਭਾਰਤ ਭੂਸ਼ਣ ਆਸ਼ੂ ਦੀ ਕਾਂਗਰਸ ਦੀ ਵੋਟ ਹੈ, ਭਾਰਤ ਭੂਸ਼ਣ ਆਸ਼ੂ ਦੀ ਕਾਂਗਰਸ 'ਚ ਫੁੱਟ ਹੈ, ਆਸ਼ੂ ਨੂੰ ਹਰਾਉਣ ਵਾਲੇ ਵੀ ਕਾਂਗਰਸੀ ਹੈਗੇ ਨੇ ਕੋਈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ 'ਚ ਸੰਜੀਵ ਅਰੋੜਾ ਨਵਾਂ ਹੀ ਕੈਂਡੀਡੇਟ ਲਿਆਂਦਾ ਉਹਨਾਂ ਨੇ, ਬਹੁਤ ਸਾਰੇ ਇਸ ਹਲਕੇ ਦੇ ਕੈਂਡੀਡੇਟ ਸੀ, ਵਰਕਰ ਵਲੰਟੀਅਰ ਸੀ, ਉਹ ਵੀ ਨਾਖੁਸ਼ ਨੇ ਅੰਦਰੋਂ। ਸੰਜੀਵ ਅਰੋੜਾ ਨੂੰ ਵਿਰੋਧ 'ਚ ਵੋਟ ਨਾ ਪਾਉਣ ਵਾਲੇ ਵੀ ਆਮ ਆਦਮੀ ਪਾਰਟੀ ਦੇ ਹੈਗੇ। ਦੋ ਪਾਰਟੀਆਂ 'ਚ ਸਿੱਧੀ ਫੁੱਟ ਹੈ, ਕਾਂਗਰਸ 'ਚ ਔਰ ਆਮ ਆਦਮੀ ਪਾਰਟੀ 'ਚ, ਜਿਹੜੇ ਮੰਨਦੇ ਦੀ ਵੀ ਫੁੱਟ ਹੈ।
ਹੂੰ
sukhbir ਨਹੀਂ ਮੰਨਦਾ ਫੁੱਟ ਹੈ, ਪਰ sukhbir ਵਾਲੀ ਪਾਰਟੀ 'ਚ ਤਾਂ ਸ਼ਰੇਆਮ ਹੀ ਦੋ ਧੜੇ ਨੇ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਔਰ ਪੰਜ ਮੈਂਬਰੀ ਕਮੇਟੀ ਨੇ ਕਿਹਾ ਹੀ ਨਹੀਂ ਕਿ sukhbir badal ਨੂੰ ਵੋਟ ਪਾਓ, ਕਿਉਂਕਿ ਉਹਨਾਂ ਦੀ ਲੜਾਈ ਸਿਧਾਂਤਾਂ ਦੀ। ਬਚੀ ਕੌਣ? ਬੀਜੇਪੀ। ਬੀਜੇਪੀ 'ਚ ਕਿਸੇ ਤਰ੍ਹਾਂ ਦੀ ਫੁੱਟ ਨਹੀਂ, ਬੀਜੇਪੀ 'ਚ ਫੁੱਟ ਨਹੀਂ, ਕੈਂਡੀਡੇਟ ਟਕਸਾਲੀ ਹੈ, ਇਸ ਕਰਕੇ ਬੀਜੇਪੀ ਦਾ ਕਾਡਰ ਵੰਡਿਆ ਨਹੀਂ ਹੋਇਆ। ਆਮ ਆਦਮੀ ਪਾਰਟੀ ਦਾ ਕਾਡਰ ਡਬਲ ਮਾਈਂਡਡ, ਕਾਂਗਰਸ ਦਾ ਕਾਡਰ ਡਬਲ ਮਾਈਂਡਡ, akali dal ਦਾ ਕਾਡਰ ਵੰਡਿਆ ਪਿਆ ਡਬਲ ਮਾਈਂਡਡ, ਬੀਜੇਪੀ ਦਾ ਕਾਡਰ ਡਬਲ ਮਾਈਂਡਡ ਨਹੀਂ। ਬੀਜੇਪੀ 'ਚ ਕਿਸੇ ਨੇ ਬਗਾਵਤ ਨਹੀਂ ਕੀਤੀ, ਬੀਜੇਪੀ 'ਚ ਸਾਰੇ ਜੀਵਨ ਗੁਪਤਾ ਦੇ ਨਾਲ ਖੜੇ ਨੇ। ਬੀਜੇਪੀ ਨੂੰ ਨੁਕਸਾਨ ਕੀ ਹੋ ਸਕਦਾ? ਜਿਹੜਾ ਪਾਕਿਸਤਾਨ ਦੇ ਨਾਲ ਹਾਲਾਤ ਬਣੇ, ਪੰਜਾਬੀ ਉਹਦੇ ਤੋਂ ਜ਼ਿਆਦਾ ਖੁਸ਼ ਨਹੀਂ ਸੀ ਕਿ ਜਿਸ ਤਰੀਕੇ ਨਾਲ ਲੜਾਈ ਲੜੀ ਗਈ, ਕਿ ਪੰਜਾਬੀਆਂ ਨੂੰ ਪਹਿਲਾਂ ਬਹੁਤ ਜ਼ਿਆਦਾ ਭਰੋਸੇ 'ਚ ਨਹੀਂ ਲਿਆ ਗਿਆ, ਕੋਈ ਬਹੁਤ ਜ਼ਿਆਦਾ ਪਹਿਲਾਂ ਇੰਤਜ਼ਾਮ ਨਹੀਂ punjab 'ਚ ਕੀਤੇ ਕੇਂਦਰ ਸਰਕਾਰ ਨੇ, ਉਹ ਇੱਕ ਫੈਕਟਰ ਹੈ। ਉਂਝ ਕਿਉਂਕਿ ਸ਼ਹਿਰੀ ਇਲਾਕਾ ਹੈ, ਚੌਵੀ 'ਚ ਬਹੁਤ ਗਿਣਤੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ sikh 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 ਵੋਟਰ ਜਿਹੜੇ ਨੇ ਪੰਜਾਹ ਹਜ਼ਾਰ, ਅਠਾਈ ਤੀਹ ਪਰਸੈਂਟ, ਬਾਕੀ ਗੈਰ sikh ਵੋਟਰ ਹੈ ਸਾਰੇ। ਇਸ ਕਰਕੇ ਬੀਜੇਪੀ ਸ਼ਹਿਰਾਂ 'ਚ ਅਗਰ ਪੰਤਾਲੀ ਹਜ਼ਾਰ ਤੋਂ ਹੇਠਾਂ ਵੀ ਆ ਗਈ, ਦਸ ਹਜ਼ਾਰ, ਜੇ ਬੀਜੇਪੀ ਪੈਂਤੀ ਹਜ਼ਾਰ ਤੇ ਵੀ ਆ ਜਾਂਦੀ ਹੈ, ਤੇ ਫਿਰ ਬੀਜੇਪੀ ਜਿੱਤ ਹਾਰ ਦੀ ਲੜਾਈ 'ਚ ਖੜੀ ਹੈ। ਅਗਰ ਆਮ ਆਦਮੀ ਪਾਰਟੀ ਬਾਈ ਹਜ਼ਾਰ ਤੋਂ ਉੱਪਰ ਜਾਂਦੀ ਹੈ ਤੇ ਫਿਰ ਵੋਟ ਕਿਹਦੀ ਘਟੂਗੀ? ਬੀਜੇਪੀ ਦੀ। ਆਸ਼ੂ ਦੀ ਵੀ ਥੋੜੀ ਘਟੂਗੀ, ਕਿਉਂਕਿ ਤੀਹ ਹਜ਼ਾਰ ਤੇ ਆਸ਼ੂ ਸੀਗਾ, ਕਾਂਗਰਸ ਸੀ। ਤੇ ਜੇ ਆਮ ਆਦਮੀ ਪਾਰਟੀ ਦੀ ਵੋਟ ਵੱਧਦੀ ਹੈ ਤਾਂ ਬੀਜੇਪੀ ਪੰਤਾਲੀ ਤੇ ਸੀ, ਆਮ ਆਦਮੀ ਪਾਰਟੀ ਬਾਈ ਤੇ ਸੀ ਚੌਵੀ ਚ। ਬਾਈ ਤੋਂ ਪੰਤਾਲੀ ਡਬਲ ਨਾਲੋਂ ਜ਼ਿਆਦਾ ਇੱਕ ਹਜ਼ਾਰ ਬੀਜੇਪੀ। ਸੋ ਇਹ ਜਦੋਂ ਅਸੀਂ ਸਮੀਕਰਨ ਦੇਖਦੇ ਹਾਂ ਤੇ ਕਾਡਰ ਬੀਜੇਪੀ ਕੋਲ ਹੈ, ਤੇ ਤੁਸੀਂ ਬੀਜੇਪੀ ਨੂੰ ਦੌੜ ਤੋਂ ਬਾਹਰ ਨਹੀਂ ਰੱਖ ਸਕਦੇ। ਮੇਰਾ ਮੰਨਣਾ ਹੈ, ਜੇ ਤੁਸੀਂ ਮੇਰੇ ਤੋਂ ਪੁੱਛੋ, ਮੈਂ ਅੱਜ ਇਹ ਮੰਨਦਾ, ਭਾਵੇਂ ਅਸੀਂ ਸਾਰੇ ਕਹਿ ਰਹੇ ਹਾਂ ਵੀ ਸੱਤਾ ਹੈ, ਸਰਕਾਰ ਹੈ, ਆਮ ਆਦਮੀ ਪਾਰਟੀ ਨੰਬਰ ਇੱਕ ਹੈ, ਪਰ ਮੈਂ ਨੰਬਰ ਇੱਕ ਤੇ ਬੀਜੇਪੀ ਨੂੰ ਰੱਖ ਰਿਹਾ। ਮੇਰੀ ਨਜ਼ਰ 'ਚ ਅਗਰ ਉਲਟ ਫੇਰ ਹੋਇਆ ਤਾਂ ਬੀਜੇਪੀ ਨੰਬਰ ਇੱਕ ਤੇ ਰਹਿ ਕੇ ਉਲਟ ਫੇਰ ਕਰੂ। ਉਂਝ ਆਸ਼ੂ ਵੀ ਮੁਕਾਬਲੇ 'ਚ ਹੈ, ਆਸ਼ੂ ਨੂੰ ਵੀ ਬਾਹਰ ਨਹੀਂ ਕਹਿ ਸਕਦੇ।
ਪਟਿਆਲਾ ਸਾਹਿਬ, ਜਿਸ ਤਰੀਕੇ ਨਾਲ ਇਹਨਾਂ ਚੋਣਾਂ ਦੇ ਵਿੱਚ ਹਾਲਾਤ ਰਹੇ ਨੇ, ਇਹਨਾਂ ਚੋਣਾਂ ਤੋਂ ਇਹ ਸਾਫ਼ ਹੋ ਜਾਏਗਾ ਕਿ ਦੋ ਹਜ਼ਾਰ ਸਤਾਈ ਦੇ ਸੈਮੀਫਾਈਨਲ ਦੇ ਵਜੋਂ ਵੇਖਿਆ ਜਾਊਗਾ ਜੇ ਆਮ ਆਦਮੀ ਪਾਰਟੀ ਨੂੰ ਵਾਕਿਆ ਇੱਥੋਂ ਹਾਰ ਮਿਲਦੀ ਆ, ਆਮ ਆਦਮੀ ਪਾਰਟੀ ਦਾ ਵੱਡੇ ਵੱਡੇ ਧੁਰੰਧਰਾਂ ਦਾ ਪ੍ਰਚਾਰ ਇੱਥੇ ਕੰਮ ਨਹੀਂ ਕਰਦਾ, ਤੇ ਵਾਕਿਆ ਰਹੇਗਾ ਕਿ ਜਿਹੜਾ ਵਿਰੋਧ ਵਲੰਟੀਅਰਾਂ ਨੇ ਸ਼ੁਰੂ ਕੀਤਾ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਇੱਥੇ ਵਿਰੋਧ ਕਰਕੇ ਗਏ ਨੇ ਆ ਕੇ, ਜਿਹੜੇ ਟਕਸਾਲੀ ਵਲੰਟੀਅਰ ਸੀ ਉਹਨਾਂ ਨੇ ਇੱਥੇ ਆ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ, ਉਹਨਾਂ ਨੇ ਇੱਥੇ ਆ ਕੇ ਕਿਹਾ ਕਿ ਦਿੱਲੀ ਤੋਂ ਲਿਆ ਲਿਆ ਕੇ ਸਾਡੇ ਸਿਰ ਤੇ ਬਿਠਾਏ ਗਏ ਨੇ ਤੇ ਪੰਜਾਬੀ ਦਿੱਲੀ ਵਾਲਿਆਂ ਦਾ ਰੋਹਬ ਨਹੀਂ ਝੱਲਦੇ ਕਦੇ ਵੀ। ਉਹਨਾਂ ਚੀਜ਼ਾਂ ਦਾ ਨੁਕਸਾਨ ਮੰਨਦੇ ਹੋ ਕਿ punjab ਦੇ ਵਿੱਚ ਜੇਕਰ ਇਹਨਾਂ ਚੋਣਾਂ 'ਚ ਹੁੰਦਾ ਤੇ ਆਮ ਆਦਮੀ ਪਾਰਟੀ ਨੂੰ ਇੱਥੇ ਦੁਬਾਰਾ ਸੋਚਣਾ ਪਏਗਾ ਕਿ ਦਿੱਲੀ ਦੇ ਜੋ ਹਾਲਾਤ punjab 'ਚ ਬਣਾਏ ਗਏ ਇਹਨਾਂ ਨੇ ਨੁਕਸਾਨ ਕੀਤਾ?
ਦੇਖੋ, ਇਹ ਬੜੀ ਤਕਨੀਕੀ ਜਿਹੀ ਗੱਲ ਹੈ, ਕਿਉਂਕਿ ਲੀਡਰਸ਼ਿਪ ਤਾਂ ਜਿਹੜੀ punjab 'ਚ ਆਮ ਆਦਮੀ ਪਾਰਟੀ ਦੀ ਹੈ, ਇਹ ਦਿੱਲੀ ਨੇ ਅੱਗੇ ਕੀਤੀ ਸੀ। ਪਾਰਟੀ ਤਾਂ ਦਿੱਲੀ ਤੋਂ ਹੀ ਬਣੀ ਸੀ, ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਸੀ। ਕਿਸੇ ਵੇਲੇ ਅਰਵਿੰਦ ਕੇਜਰੀਵਾਲ ਜਦੋਂ punjab 'ਚ ਆਉਂਦਾ ਸੀ ਤੇ ਉਹਦੇ ਸਿਰ ਤੇ ਦਸਤਾਰ ਰੱਖੀ ਜਾਂਦੀ ਸੀ। ਭਗਤ ਸਿੰਘ ਨਾਲ ਅਰਵਿੰਦ ਕੇਜਰੀਵਾਲ ਦੀ ਤੁਲਨਾ ਕਰਨ ਲੱਗੇ ਸੀ ਸਾਡੇ ਲੋਕ, ਔਰ ਅਰਵਿੰਦ ਕੇਜਰੀਵਾਲ ਨੂੰ ਪਸੰਦ ਕਰਦੇ ਸੀ punjab. ਸਿੱਖ ਵੋਟਰ ਵੀ ਅਰਵਿੰਦ ਕੇਜਰੀਵਾਲ ਦੇ ਨਾਲ ਤੁਰਿਆ ਸੀ। ਹੁਣ ਇਹ ਆਮ ਆਦਮੀ ਪਾਰਟੀ ਨੂੰ ਪੜਤਾਲ ਕਰਨੀ ਪੈਣੀ, ਆਪਣੀ ਪੜਚੋਲ ਕਰਨੀ ਪੈਣੀ ਹੈ ਵੀ ਅਜਿਹਾ ਕੀ ਵਾਪਰਿਆ ਕਿ ਸਾਡੇ ਤੋਂ, ਦਿੱਲੀ ਵਾਲਿਆਂ ਤੋਂ punjab ਦੇ ਲੋਕ ਏਡੇ ਨਾਖੁਸ਼ ਕਿਉਂ ਨੇ? ਵਲੰਟੀਅਰ ਇਹ ਸਾਰੇ ਦਿੱਲੀ ਦੀ ਲੀਡਰਸ਼ਿਪ ਤੋਂ ਨਾਖੁਸ਼ ਕਿਉਂ ਨੇ? ਦੇਖੋ, ਦਿੱਲੀ ਦੀ ਲੀਡਰਸ਼ਿਪ ਦਾ ਦਖਲ ਤਾਂ ਸਾਰੀਆਂ ਪਾਰਟੀਆਂ 'ਚ ਹੈ, ਕਾਂਗਰਸ 'ਚ ਵੀ ਹੈ, ਬੀਜੇਪੀ 'ਚ ਵੀ ਹੈ। ਇਹ ਨਹੀਂ ਵੀ ਦਿੱਲੀ ਦਾ ਦਖਲ ਨਹੀਂ ਹੈ, ਪਰ ਜਿਸ ਰੂਪ 'ਚ ਆਮ ਆਦਮੀ ਪਾਰਟੀ ਦਾ ਦਖਲ ਕੰਮ ਕਰਦਾ ਹੈ, ਜਿਵੇਂ ਕਿਹਾ ਜਾਂਦਾ ਹੈ ਵੀ ਹਰ ਮੰਤਰੀ ਦੇ ਮੋਢੇ ਤੇ ਇੱਕ ਦਿੱਲੀ ਦਾ ਵੱਟਾ ਰੱਖਿਆ ਹੋਇਆ, ਭਾਰ ਰੱਖਿਆ ਹੋਇਆ, ਮਤਲਬ ਕਿ ਇੱਕ ਕੈਂਡੀਡੇਟ ਲਾਇਆ ਹੋਇਆ, ਦਿੱਲੀ ਵਾਲਿਆਂ ਦਾ ਇੱਕ ਬੰਦਾ ਹਰ ਮੰਤਰੀ ਪਿੱਛੇ ਲੱਗਿਆ ਹੋਇਆ, ਇਸ ਤਰੀਕੇ ਦੀਆਂ ਗੱਲਾਂ ਇਹ ਕਹੀਆਂ ਜਾਂਦੀਆਂ ਨੇ। ਮੈਨੂੰ ਨਹੀਂ ਪਤਾ ਕਿੰਨਾ ਸੱਚ ਹੈ, ਕਿੰਨਾ ਝੂਠ, ਪਰ ਇਸ ਤਰੀਕੇ ਦੀ ਧਾਰਨਾ, ਨੈਰੇਟਿਵ, ਜਿਵੇਂ ਆਮ ਆਦਮੀ ਪਾਰਟੀ ਨੇ ਇੱਕ ਧਾਰਨਾ ਬਣਾਈ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਕਾਰੋਬਾਰੀ ਹੈ, ਇਹ ਉਹਨਾਂ ਨੇ ਧਾਰਨਾ ਬਣਾਈ, ਬਾਅਦ ਚ ਸੌਰੀ ਫੀਲ ਕਰ ਗਏ। ਅਰਵਿੰਦ ਕੇਜਰੀਵਾਲ ਜੀ ਨੇ ਸੌਰੀ ਫੀਲ ਕੀਤੀ ਬਾਅਦ ਚ, ਪਰ ਉਹ ਜਿਹੜੀ ਧਾਰਨਾ ਬਣਾਈ ਸੀ, ਉਸ ਧਾਰਨਾ ਨੇ ਬਿਕਰਮ ਮਜੀਠੀਆ ਦਾ ਨੁਕਸਾਨ ਬਹੁਤ ਕੀਤਾ। ਤੇ ਹੁਣ ਜਿਹੜੀ ਇਹ ਧਾਰਨਾ ਬਣ ਰਹੀ ਹੈ ਕਿ punjab ਦੀ ਸਰਕਾਰ 'ਚ ਦਿੱਲੀ ਦਾ ਦਖਲ ਹੈ, ਦਿੱਲੀ ਵਾਲੇ ਜ਼ਿਆਦਾ ਕੰਟਰੋਲ ਕਰ ਰਹੇ ਨੇ, ਦਿੱਲੀ ਵਾਲਿਆਂ ਨੂੰ ਵੀ ਅਹੁਦੇ ਦਿੱਤੇ ਜਾ ਰਹੇ ਨੇ, ਦਿੱਲੀ ਦੇ ਬੰਦੇ ਬਹਿ ਗਏ, ਸੱਤਾ ਬਣਨ ਤੋਂ ਬਾਅਦ ਪੰਜਾਬੀਆਂ ਨੂੰ ਖੁੱਲ੍ਹ ਨਹੀਂ ਮਿਲੀ, ਇਹ ਵੀ ਇੱਕ ਨੈਰੇਟਿਵ ਹੈ, ਧਾਰਨਾ ਹੈ। ਤੇ ਜੇ ਉਸ ਧਾਰਨਾ ਨੇ ਕਿ ਬਿਕਰਮ ਮਜੀਠੀਆ ਚਿੱਟੇ ਦਾ ਕਾਰੋਬਾਰੀ ਹੈ akali dal ਦਾ ਤੇ ਬਿਕਰਮ ਮਜੀਠੀਆ ਦਾ ਨੁਕਸਾਨ ਕੀਤਾ, ਹਾਲਾਂਕਿ ਮੈਂ ਕਦੀ ਵੀ ਬਿਕਰਮ ਮਜੀਠੀਏ ਨੂੰ ਨਸ਼ੇ ਦਾ ਕਾਰੋਬਾਰੀ ਨਹੀਂ ਮੰਨ ਸਕਦਾ ਕਿ ਬਿਕਰਮ ਮਜੀਠੀਆ ਨਸ਼ਾ ਵੇਚਦਾ ਹੋਊਗਾ, ਇਹ ਗੱਲ ਮੰਨੀ ਨਹੀਂ ਜਾ ਸਕਦੀ। ਅਦਾਲਤ 'ਚ ਇਹਨਾਂ ਤੋਂ ਸਾਬਤ ਵੀ ਨਹੀਂ ਹੋਇਆ ਹਜੇ ਤੱਕ। ਉਹ ਠੀਕ ਹੈ ਕਿ ਹਜੇ ਕੇਸ 'ਚੋਂ ਬਰੀ ਨਹੀਂ ਹੋਇਆ ਬਿਕਰਮ ਮਜੀਠੀਆ, ਪਰ ਇਹ ਸਾਬਤ ਵੀ ਨਹੀਂ ਹੋਇਆ। ਬਿਕਰਮ ਮਜੀਠੀਏ ਦੀ ਸਿਆਸਤ ਦੇ ਲੱਖ ਵਿਰੋਧ ਹੋ ਸਕਦੇ ਨੇ ਕਿ ਬਿਕਰਮ ਮਜੀਠੀਆ ਨੂੰ ਇਹ ਨਹੀਂ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ। ਔਰ ਬਹੁਤ ਸਾਰੀਆਂ ਪੋਸਟਾਂ ਪੋਸਟਾਂ ਬਿਕਰਮ ਮਜੀਠੀਆ ਲਗਾਤਾਰ ਹੀ bhagwant mann ਦੇ ਵੀ ਬਿਕਰਮ ਮਜੀਠੀਆ ਵਿਰੋਧ ਕਰਦਾ ਹੈ, ਉਹਦੀ ਆਪਣੀ ਸ਼ੈਲੀ ਹੈ। ਪਰ ਜਿਹੜੀ ਇਹ ਦਿੱਲੀ ਵਾਲੀ ਧਾਰਨਾ, ਇਹ ਦਿੱਲੀ ਵਾਲੀ ਧਾਰਨਾ ਵੀ ਕਿਤੇ ਨਾ ਕਿਤੇ ਗਗਨ ਜੀ ਇਹ ਆਮ ਆਦਮੀ ਪਾਰਟੀ ਲਈ ਭਾਰੀ ਪੈ ਸਕਦੀ। ਕੋਈ ਵੀ ਧਾਰਨਾ ਭਾਵੇਂ ਉਹ ਇੰਨਾ ਦਖਲ ਦਿੰਦੇ ਵੀ ਨਾ ਹੋਣ, ਪਰ ਉਹ ਧਾਰਨਾ ਵੀ ਨਹੀਂ ਤੋੜ ਪਾ ਰਹੇ। ਧਾਰਨਾ ਤੋੜਨ ਲਈ ਕੀ ਕਰਨਾ ਪੈਣਾ? bhagwant mann ਨੂੰ ਖੁੱਲ੍ਹੀ ਛੁੱਟੀ ਦੇਣੀ ਪੈਣੀ ਹੈ। ਮੇਰਾ ਇਹ ਮੰਨਣਾ ਹੈ ਕਿ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ punjab 'ਚ bhagwant mann ਦਾ ਗ੍ਰਾਫ ਉੱਚਾ ਸੀ, bhagwant mann ਦਿਖਦਾ ਸੀ, ਖੁਦ ਫੈਸਲੇ ਲੈਂਦਾ। ਜਿੱਦਾਂ ਹੀ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਹੁੰਦੀ ਹੈ, ਦਿੱਲੀ ਵਾਲਿਆਂ ਦਾ ਦਖਲ ਵੱਧ ਲੱਗਦਾ ਹੈ ਔਰ bhagwant mann ਦੇ ਆਲੇ ਦੁਆਲੇ ਉਹਦੇ ਅਫਸਰ, ਮੀਡੀਆ ਵਾਲੇ ਅਫਸਰ ਅਫਸਰ bhagwant mann ਦੇ ਕੁਝ ਪੱਤਰਕਾਰ ਉਹ ਹਟਾ ਹਟੂ ਦਿੱਤੇ ਗਏ, ਉਹਦੇ ਨਾਲ ਨੈਗੇਟਿਵ ਪ੍ਰਭਾਵ ਦਿੱਲੀ ਵਾਲਿਆਂ ਦੇ ਦਖਲ ਦਾ ਗਿਆ। ਔਰ ਜੇ ਇਹ ਚੋਣ ਹਾਰ ਗਈ ਆਮ ਆਦਮੀ ਪਾਰਟੀ, ਤੇ ਫਿਰ ਜਾਂ ਤਾਂ ਦਿੱਲੀ ਵਾਲਿਆਂ ਨੂੰ ਦਖਲ ਬੰਦ ਕਰਨਾ ਪਊਗਾ, ਨਹੀਂ ਤਾਂ ਆਮ ਆਦਮੀ ਪਾਰਟੀ ਲਈ ਸਤਾਈ ਔਖੀ ਹੋ ਜਾਣੀ ਹੈ। ਪੰਜਾਬੀਆਂ ਦੀ ਤਬੀਅਤ ਬੜੀ ਵੱਖਰੀ ਹੈ। ਪੰਜਾਬੀ ਗਲਤ ਧਾਰਨਾ ਤੇ ਅਗਰ ਪੰਜਾਬੀਆਂ ਨੂੰ ਕੋਈ ਲੱਗਣ ਲੱਗ ਜੇ ਨਾ ਵੀ ਇਹ ਚੀਜ਼ ਗਲਤ ਹੈ, ਤੇ ਫਿਰ ਉਹ ਅੰਜਾਮ ਤੱਕ ਲੈ ਕੇ ਜਾਂਦੇ ਨੇ ਪੰਜਾਬੀ। ਜੇ ਜੇ ਪੰਜਾਬੀਆਂ ਨੇ ਬਦਲਾਅ ਕਰਨਾ ਸੀ, ਭਾਵੇਂ ਬੀਜੇਪੀ ਨੇ ਜ਼ੋਰ ਲਾ ਲਿਆ, ਕਾਂਗਰਸ ਨੇ ਲਾ ਲਿਆ, akali dal ਨੇ ਲਾ ਲਿਆ, ਤੇ ਪੰਜਾਬੀਆਂ ਨੇ ਲੱਖ ਵਿਰੋਧ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਬਿਆਲੀ ਪਰਸੈਂਟ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਗਏ ਪੰਜਾਬੀ। ਪੰਜਾਬੀ ਜੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਲਈ ਨਹੀਂ ਡਰੇ ਕਿਸੇ ਤੋਂ, ਨਾ ਅਕਾਲੀਆਂ ਤੋਂ ਡਰੇ, ਨਾ ਬੀਜੇਪੀ ਤੋਂ, ਨਾ ਕਾਂਗਰਸ ਤੋਂ, ਜਿਨ੍ਹਾਂ ਦੀਆਂ ਕੇਂਦਰ 'ਚ ਦਬਦਬੇ ਸੀ, ਤੇ ਫਿਰ ਪੰਜਾਬੀਆਂ ਨੇ ਡਰਨਾ ਆਮ ਆਦਮੀ ਪਾਰਟੀ ਤੋਂ ਵੀ ਨਹੀਂ।
ਜੇ ਇਹ ਧਾਰਨਾ ਆਮ ਆਦਮੀ ਪਾਰਟੀ ਦੀ ਨਾ ਬਦਲੀ ਗਈ ਕਿ punjab ਨੂੰ ਪੰਜਾਬੀਆਂ ਦੇ ਹਿਸਾਬ ਨਾਲ ਸਰਕਾਰ ਨਹੀਂ ਚੱਲਣ ਦੇ ਰਹੇ ਦਿੱਲੀ ਦੇ ਵਿੱਚ, ਸੋ ਇਹ ਦਿੱਲੀ ਇਹ ਇਸ ਕਰਕੇ ਫੈਸਲਾ ਇਸ ਨਤੀਜੇ ਨੇ ਕਰਨਾ। ਅਗਰ ਆਮ ਆਦਮੀ ਪਾਰਟੀ ਜਿੱਤ ਗਈ, ਫਿਰ ਤਾਂ ਦਿੱਲੀ ਦਾ ਦਖਲ ਹੋਰ ਵਧੂਗਾ, ਫਿਰ ਉਹਨੂੰ ਪੰਜਾਬੀ ਕਿਸ ਰੂਪ 'ਚ ਦੇਖਦੇ ਨੇ ਵਕਤ ਦੱਸੂਗਾ। ਪਰ ਜੇ ਆਮ ਆਦਮੀ ਪਾਰਟੀ ਹਾਰ ਗਈ, ਫਿਰ ਦਿੱਲੀ ਦਾ ਦਖਲ ਉਹਨਾਂ ਨੂੰ ਲੁਕਵਾਂ ਬਣਾਉਣਾ ਪੈਣਾ ਜੇ ਰੱਖਣਾ ਤਾਂ ਉਹਨਾਂ ਕੁ ਜਿੰਨਾ ਕੁ ਅਸੀਂ ਦਾਲ ਸਬਜ਼ੀ 'ਚ ਨਮਕ ਪਾਉਂਦੇ ਹਾਂ, ਜਿੰਨਾ ਅਸੀਂ ਸ਼ਿਕੰਜਵੀ 'ਚ ਜਾਂ ਦੁੱਧ 'ਚ ਖੰਡ ਪਾਉਂਦੇ ਹਾਂ, ਜੇ ਇੰਨਾ ਦਖਲ ਦਿਖਿਆ ਨਾ ਦਿੱਲੀ ਵਾਲਿਆਂ ਦਾ, ਫਿਰ ਫਿਰ ਸਰਕਾਰ ਬਣਨੀ ਸਤਾਈ ਚੌਖੀ ਹੋ ਜਾਣੀ ਆਮ ਆਦਮੀ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਦਾ ਦਖਲ ਹੈ, ਉਸ ਦਖਲ ਨੇ ਨੁਕਸਾਨ punjab ਦੇ ਵਿੱਚ ਕਰਨਾ। ਜੇਕਰ ਇਹ ਨੁਕਸਾਨ ਇਹਨਾਂ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਤੇ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਸਬਕ ਇਹ ਸਾਬਤ ਹੋਏਗਾ, ਕਿਉਂਕਿ ਵਲੰਟੀਅਰਾਂ ਦਾ ਵਿਰੋਧ ਉਹ ਸਾਫ਼ ਹੈ ਕਿ ਤੁਹਾਡੀ ਗਰਾਊਂਡ ਪੱਧਰ ਦੀ ਵੋਟ ਉਹ ਵਲੰਟੀਅਰ ਹਿਲਾ ਗਏ ਨੇ। ਜੇਕਰ ਉਹ ਵਾਕਿਆ ਵੋਟ ਹਿਲਦੀ ਹੈ ਤਾਂ ਇੱਥੋਂ ਸਾਫ਼ ਰਹੇਗਾ ਕਿ ਬੀਜੇਪੀ ਜਾਂ ਕਾਂਗਰਸ ਨੂੰ ਇਸ ਦਾ ਸਿੱਧੇ ਤੌਰ ਦੇ ਉੱਤੇ ਲਾਭ ਹੋਏਗਾ। ਜੇਕਰ ਉਹ ਲਾਭ ਹੁੰਦਾ ਤਾਂ ਆਮ ਆਦਮੀ ਪਾਰਟੀ ਦੀ ਸੱਤਾ ਦੀ ਕੁਰਸੀ ਦੇ ਪਾਵੇ ਹਿੱਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਲਗਾਤਾਰ ਇਸ ਦਾ ਵਿਰੋਧ punjab ਦੇ ਵਿੱਚੋਂ ਹੋ ਰਿਹਾ। ਪਰ ਇਹ ਜ਼ਰੂਰ ਹੈ ਕਿ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਆ ਤਾਂ ਦਿੱਲੀ ਦਾ ਦਖਲ ਵੱਧ ਸਕਦਾ ਹੈ ਆਮ ਆਦਮੀ ਪਾਰਟੀ ਦੇ ਉੱਤੇ, ਤੇ ਦਿੱਲੀ ਵਾਲੇ ਦਾਅਵਾ ਕਰ ਸਕਦੇ ਨੇ ਕਿ ਅਸੀਂ ਵੋਟਾਂ ਜਿਤਾਈਆਂ ਨੇ। ਸੋ ਉਸ ਤਰੀਕੇ ਦੇ ਨਾਲ ਵੀ ਦੋ ਹਜ਼ਾਰ ਸਤਾਈ ਨੂੰ ਵੇਖਿਆ ਜਾ ਸਕਦਾ। ਸੋ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਸਿੱਧੇ ਤੌਰ ਦੇ ਉੱਤੇ ਨਾ ਸਹੀ, ਪਰ ਇਨਡਾਇਰੈਕਟਲੀ ਤੌਰ ਦੇ ਉੱਤੇ ਇਸ ਨੂੰ ਵੇਖਿਆ ਜਾ ਸਕਦਾ, ਚਾਹੇ ਉਹ ਪਾਰਟੀ ਪੱਧਰ ਤੇ ਵੇਖੀਏ, ਕਿਉਂਕਿ akali dal ਦੇ ਲਈ ਵੀ, sukhbir badal ਦੇ ਲਈ ਵੀ ਇਹ ਚੁਣੌਤੀ ਰਹੇਗਾ। ਜੇਕਰ sukhbir badal ਜ਼ਮਾਨਤ ਬਚਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਇਸ ਸੀਟ ਦੇ ਉੱਤੋਂ, ਤਾਂ ਸਤਾਈ ਦੇ ਵਿੱਚ ਉਹ ਆਪਣੇ ਆਪ ਨੂੰ ਇੱਕ ਸਟਰੋਂਗ ਪ੍ਰਧਾਨ ਦੇ ਵਜੋਂ ਪੇਸ਼ ਕਰ ਸਕਦੇ ਨੇ। ਜੇਕਰ ਜ਼ਮਾਨਤ ਵੀ ਨਹੀਂ ਬਚਦੀ ਤਾਂ ਇਸ ਦਾ ਨੁਕਸਾਨ ਉਹਨਾਂ ਨੂੰ ਵੀ ਹੋਏਗਾ। ਉਧਰ ਬੀਜੇਪੀ ਵੀ ਆਪਣਾ ਜ਼ੋਰ ਪਰਖੇਗੀ, ਕਿਉਂਕਿ ਬੀਜੇਪੀ ਨੇ ਇੱਥੋਂ ਇੱਕ ਕੇਂਦਰ ਦਾ ਮਿਨਿਸਟਰ ਦਿੱਤਾ ਹੋਇਆ, ਕੇਂਦਰੀ ਮੰਤਰੀ ਇੱਥੇ ਪ੍ਰਚਾਰ ਕਰ ਰਹੇ ਸੀ, ਉਸ ਦਾ ਕਿੰਨਾ ਕੁ ਪ੍ਰਭਾਵ ਰਹੇਗਾ ਇਹ ਵੀ ਤੇਈ ਤਰੀਕ ਨੂੰ ਸਾਫ਼ ਹੋ ਜਾਏਗਾ। ਤੇਈ ਤਰੀਕ ਦਾ ਨਤੀਜਾ ਇਹ ਦੱਸ ਦੇਗਾ ਕਿ ਆਖਰਕਾਰ ਇੱਥੇ ਦੇ ਲੋਕ ਕੀ ਸੋਚ ਰਹੇ ਨੇ ਤੇ punjab ਦੀ ਆਲਮੋਸਟ ਤਬੀਅਤ ਕੀ ਹੈ ਇਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ, ਕਿਉਂਕਿ punjab ਦਾ ਸੈਂਟਰ ਮੰਨਿਆ ਜਾਂਦਾ ਲੁਧਿਆਣਾ ਹਲਕੇ ਨੂੰ, ਤੇ ਇਸ ਹਲਕੇ 'ਚੋਂ ਜੇਕਰ ਇਸ ਤਰੀਕੇ ਦੇ ਨਤੀਜੇ ਰਹਿਣਗੇ ਤਾਂ ਨਤੀਜੇ ਪੂਰੇ punjab ਨੂੰ ਜ਼ਰੂਰ ਪ੍ਰਭਾਵਿਤ ਕਰਨਗੇ। ਸੋ ਫਿਲਹਾਲ ਦੇ ਲਈ ਇਹ ਠੀਕ ਹੈ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਰਹੇ, ਉਹਨਾਂ ਹਾਲਾਤਾਂ ਤੋਂ ਬਾਅਦ ਸੱਤਾ ਧਿਰ ਤੇ ਸਵਾਲ ਬਹੁਤ ਵੱਡੇ ਨੇ ਕਿ ਸੱਤਾ ਧਿਰ ਨੇ ਡਰਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਕਿਹਾ ਗਿਆ ਹੋਵੇ ਕਿ ਕੈਬਨਿਟ ਮਿਨਿਸਟਰ ਬਣਾਵਾਂਗੇ ਇਹਨਾਂ ਨੂੰ ਤੇ ਤਾਂ ਹੀ ਤੁਹਾਡੇ ਕੰਮ ਹੋਣਗੇ। ਬਹੁਤ ਸਾਰੇ ਸਵਾਲ ਜਵਾਬ ਨੇ ਜਿਹੜੇ ਚੋਣ ਨਤੀਜਿਆਂ ਤੋਂ ਬਾਅਦ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਫਿਲਹਾਲ ਦੇ ਲਈ ਇਜਾਜ਼ਤ ਮੰਗੇ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।